ਵੀਰ ਜੀ, ਸਾਡੇ ਮੁੰਡੇ ਨੇ ਲਵ ਮੈਰਿਜ ਕਰਾਈ ਆ ਤੇ ਉਹ ਸਾਨੂੰ ਪਤਾ ਨਹੀਂ ਕਿੱਥੇ ਆ ਕਿੱਥੇ ਨਹੀਂ। ਸਾਡੇ ਨਾਲ ਸਰਪੰਚ ਨੇ ਮਤਲਬ ਰਲ ਕੇ, ਸਰਪੰਚ ਕੋਲੇ ਖੜਾ ਕੇ ਸਰਪੰਚ ਨੇ ਮੁੰਡੇ ਦੇ ਮਾਰੀਆਂ, ਸਰਪੰਚ ਨੇ ਹੱਬ ਦੱਬ ਕੀਤੀ, ਮੇਰੇ ਘਰ ਵਾਲੇ ਦੇ ਵੀ ਹੱਬ ਦੱਬ ਕੀਤੀ ਆ। ਸਰਪੰਚ ਨੇ ਵੀ ਆਪ ਵੀ ਮਾਰੀਆਂ ਤੇ ਸਰਪੰਚ ਨੇ ਗਾਂਹ ਬੁੜੀਆਂ ਤੋਂ ਵੀ ਕਟਾਇਆ ਸਾਨੂੰ। ਅਸੀਂ ਹੁਣ ਦਾਖਲ ਸੀ ਸਰਕਾਰੀ ਹਸਪਤਾਲ ਜੀ। ਜਦੋਂ ਸਾਨੂੰ ਛੁੱਟੀ ਮਿਲੀ ਆ, ਅਸੀਂ ਜਦ ਥਾਣੇ ਸਾਨੂੰ ਸੱਦਿਆ ਹੀ ਥਾਣੇ ਗਏ ਆ। ਥਾਣੇ ਵਾਲਿਆਂ ਨੇ ਸਾਡੀ ਸੁਣਾਈ ਨਹੀਂ ਕੀਤੀ ਜੀ। ਸਾਨੂੰ ਕੋ ਉੱਥੋਂ ਵੀ ਅਸੀਂ ਜਦੋਂ ਰਾਤ ਗਿਆਰਾਂ ਵਜੇ ਤੁਰੇ ਆ ਕ ਉੱਥੋਂ ਥਾਣਿਓਂ, ਮੁੜ ਕੇ ਅਸੀਂ ਡਕਰੂ ਜਾ ਕੇ ਪੁਲ ਦੇ ਥੱਲੇ ਅਸੀਂ ਰਾਤ ਕੱਢੀ ਆ। ਉੱਥੋਂ ਫਿਰ ਸਾਨੂੰ ਆਂਹਦੇ ਸੀ ਥਾਣੇ ਆਓ। ਅਸੀਂ ਥਾਣੇ ਫੇਰ ਆਏ, ਥਾਣੇ ਫੇਰ ਨਹੀਂ ਸਾਡੀ ਸੁਣਾਈ ਹੋਈ ਜੀ। ਅਸੀਂ ਰੁਲਦੇ ਫਿਰਦੇ ਹਾਂ। ਘਰ ਨੂੰ ਜਿੰਦੇ ਕੁੰਡੇ ਲਾਤੇ ਸਰਪੰਚ ਨੇ, ਜਿੰਦਾ ਲਾਤਾ ਸਰਪੰਚ ਨੇ, ਜਿੰਦਾ ਲਾਤਾ। ਸਕੂਟਰੀ ਮਤਲਬ ਸੀਗੀ ਮੇਰੇ ਕੋਲੇ, ਉਹ ਵੀ ਮੇਰੇ ਤੋਂ ਖੋਹ ਕੇ ਲੈ ਗਿਆ। ਸਾਰਾ ਕੁਛ ਸਰਪੰਚ ਕਬਜ਼ਾ ਕਰੀ ਬੈਠਾ ਜੀ। ਸਾਨੂੰ ਕਹਿੰਦਾ ਅਸੀਂ ਪਿੰਡ ਨਹੀਂ ਵੜਨ ਦੇਣਾ, ਪਿੰਡ ਨਹੀਂ ਵੜਨ ਦਿੰਦੇ। ਅਸੀਂ ਰੁਲਦੇ ਫਿਰਦੇ ਹਾਂ, ਕਿਤੇ ਕਿਸੇ ਪੁਲ ਥੱਲੇ ਰਾਤ ਕੱਢਦੇ, ਕਿਤੇ ਕਿਸੇ ਪੁਲ ਥੱਲੇ ਰਾਤ ਕੱਢਦੇ ਹਾਂ, ਕਿਤੇ ਮਤਲਬ ਅਸੀਂ ਰੁਲਦੇ ਫਿਰਦੇ ਹਾਂ। ਨਾ ਸਾਡੀ ਕੋਈ ਸੁਣਾਈ ਨਹੀਂ ਗੀ ਕਰਦਾ।
ਨਹੀਂ, ਕਾਰਨ ਕੀ? ਸਿਰਫ ਲਵ ਮੈਰਿਜ ਕਰਾਉਣਾ ਹੀ ਹੈ ਤੁਹਾਡੇ ਮੁੰਡੇ ਨੇ ਉਸ ਉਹਨਾਂ ਦੇ ਨਾਲ? ਕੁੜੀ
ਸਾਡੇ ਮੁੰਡੇ ਨੇ ਲਵ ਮੈਰਿਜ ਕਰਾਈ ਆ ਜੀ, ਸਾਡਾ ਕੀ ਕਸੂਰ ਇਹਦੇ 'ਚ?
ਨਹੀਂ, ਕੁੜੀ ਕਿੰਨਾ ਦੀ ਹੈ?
ਕੁੜੀ ਆ ਮਜ਼੍ਹਬੀਆਂ ਸਿੱਖਾਂ ਦੀ ਕੁੜੀ ਆ ਜੀ।
ਤੇ ਉਹਨਾਂ ਨੇ ਅਹ, ਉਹਨਾਂ ਦੀ ਕੁੜੀ ਬਾਲਗ ਹੈ?
ਨਹੀਂ ਜੀ, ਇੱਕੀਆਂ ਸਾਲਾਂ ਦੀ ਉਮਰ ਆ, ਸਾਡੇ ਮੁੰਡੇ ਦੀ ਵੀ ਪੱਚੀਆਂ ਸਾਲਾਂ ਦੀ ਉਮਰ ਆ।
ਮਤਲਬ ਬਾਲਗ ਹੀ ਹੈ ਨਾ ਦੋਨੇ?
ਹਾਂਜੀ ਹਾਂਜੀ।
ਨਾਬਾਲਗ ਤਾਂ ਨਹੀਂ ਨਾ ਦੋਨੇ?
ਨਹੀਂ ਨਹੀਂ ਜੀ, ਨਹੀਂ ਜੀ।
ਫਿਰ ਤਾਂ ਆਪਦੀ ਮਰਜ਼ੀ ਨਾਲ ਉਹਨਾਂ ਨੇ ਵਿਆਹ ਕਰਵਾਇਆ।
ਹਾਂਜੀ, ਆਪਦੀ ਮਰਜ਼ੀ ਨਾਲ ਵਿਆਹ ਕਰਾਇਆ ਤੇ ਸਾਨੂੰ ਕੋਈ ਪਤਾ ਨਹੀਂ ਉਹ ਕਿੱਥੇ ਰਹਿੰਦੇ ਆ ਕਿੱਥੇ ਨਹੀਂ ਰਹਿੰਦੇ। ਅਸੀਂ ਘਰੇ ਗਏ ਆ, ਸਾਨੂੰ ਕੁੱਟਮਾਰ ਕਰਦੇ, ਸਾਨੂੰ ਘਰੇ ਨਹੀਂ ਵੜਨ ਦਿੰਦਾ, ਸਰਪੰਚ ਨਹੀਂ ਵੜਨ ਦਿੰਦਾ, ਜਿੰਦੇ ਕੁੰਡੇ ਲਾ ਦਿੰਦਾ। ਜਿਹੜੀਆਂ ਚੀਜ਼ਾਂ ਵਸਤਾਂ ਸਾਡੀਆਂ ਉਹ ਖਰਾਬ ਹੋਈ ਜਾਂਦੀਆਂ ਘਰੇ। ਅਸੀਂ ਪੁਲਾਂ ਦੇ ਥੱਲੇ ਬਹਿ ਬਹਿ ਰਾਤ ਕੱਢਦੇ ਆ ਜੀ। ਬ- ਬੁੜੀਆਂ ਤੋਂ ਕਟਾਉਂਦਾ, ਵਿਹੜੇ ਵਾਲੀਆਂ ਬੁੜੀਆਂ ਤੋਂ ਕਟਾਉਂਦਾ, ਨਰੇਗਾ ਵਾਲੀਆਂ ਬੁੜੀਆਂ ਤੋਂ ਕਟਾਉਂਦਾ। ਕੁੜੀ ਦਾ ਮਾਂ ਪਿਓ ਵਿੱਚ ਰਲਿਆ ਜੀ, ਜੁੰਡੇ ਮੇਰੇ ਪੱਟੇ ਆ।
ਸਰਪੰਚ ਉੱਥੋਂ ਦਾ ਕੌਣ ਹੈ?
ਸਰਪੰਚ ਆ ਜੀ ਕੱਲਾ ਘੱਲ ਘਲਾਂ ਦਾ ਸਰਪੰਚ ਆ ਜੀ, ਚੈਣਾ ਸਰਪੰਚ ਆ ਜੀ।
ਤੁਸੀਂ ਕਲਕਲਾਂ ਦੀ ਹੈ?
ਹਾਂਜੀ, ਅਸੀਂ ਵੀ ਘੱਲ ਕਲਾਂ ਦੇ ਆ ਜੀ।
ਤੁਸੀਂ ਇੱਥੇ ਕੰਪਲੇਂਟ ਪਾਈ ਸੀਗੀ ਵੀ ਇਸ ਤਰ੍ਹਾਂ ਕਰਕੇ ਵੀ ਇਹ ਸਾਡਾ ਕੋਈ ਕਸੂਰ ਨਹੀਂ?
ਹਾਂਜੀ। ਨਹੀਂ ਜੀ, ਹਾਂ ਇੱਥੇ ਆਏ ਸੀ ਅਸੀਂ, ਕੱਲ੍ਹ ਵੀ ਆਏ ਆ ਜੀ, ਅੱਜ ਵੀ ਆਏ ਸੀਗੇ। ਸਾਡੀ ਕੋਈ ਸੁਣਾ ਸੁਣਾਈ ਨਹੀਂ ਹੁੰਦੀ।
ਹੁਣ ਹੁਣ ਪੁਲਿਸ ਕੀ ਕਾਰਵਾਈ ਕਰਦੀ?
ਪੁਲਿਸ ਕੋਈ ਨਹੀਂ ਸੁਣਦੀ ਜੀ। ਸਾਨੂੰ ਰਾਤ ਨੂੰ ਗਿਆਰਾਂ ਵਜੇ ਤੱਕ ਬਹਾਈ ਰੱਖਿਆ, ਬਹਾ ਕੇ ਸਾਨੂੰ ਕਹਿੰਦੇ ਸਵੇਰੇ ਆਇਆ ਜੋ। ਸਵੇਰੇ ਜਦੋਂ ਅਸੀਂ ਗਏ ਆ, ਸਵੇਰੇ ਸਰਪੰਚ ਨੇ ਬਹਾਨਾ ਲਾ ਤਾ, ਆਂਹਦਾ ਅਸੀਂ ਕੱਲ੍ਹ ਨੂੰ ਆਵਾਂਗੇ, ਸਾਡੇ ਮਰਗ ਹੋ ਗਈ। ਕੋਈ ਸਰ ਮਰ ਮਰਗ ਨਹੀਂ ਹੋਈਗੀ। ਉਹਨਾਂ ਦੇ ਆ ਮਤਲਬ ਆਪ ਪਿੰਡ ਦੇ ਵਿੱਚ ਸਾਰੇ ਬੰਦੇ ਬੁੜੀਆਂ ਇਕੱਠੇ ਕਰ ਲੈਂਦਾ ਵਾ, ਕਹਿ ਦਿੰਦਾ ਸਾਰੇ ਬੰਦੇ ਬੁੜੀਆਂ ਨੂੰ ਮਗਰ ਲਾ ਲੈਂਦਾ, ਕਹਿ ਦਿੰਦਾ ਪਿੰਡ 'ਚ ਨਹੀਂ ਵੜਨ ਦੇਣਾ। ਸਰ ਸਾਡਾ ਕੀ ਇਹਦੇ 'ਚ ਕਸੂਰ ਆ? ਲਵ ਮੈਰਿਜ ਉਹਨਾਂ ਨੇ ਕਰਾਈ ਆ, ਸਾਡਾ ਤਾਂ ਕੋਈ ਕਸੂਰ ਨਹੀਂ।
ਹੁਣ ਪਿੰਡ ਨਹੀਂ ਰਹਿੰਦੀ ਲਵ ਮੈਰਿਜ ਕਰਾ ਕੇ?
ਨਹੀਂ, ਉਹ ਨਹੀਂ ਪਿੰਡ ਜੀ ਸਰ, ਸਾਨੂੰ ਪਤਾ ਹੀ ਨਹੀਂ ਕਿੱਥੇ ਆ ਕਿੱਥੇ ਨਹੀਂ।
ਜਦੋਂ ਪੰਚਾਇਤ ਬਣੀ ਸੀਗੀ, ਉਦੋਂ ਇੱਕ ਮ, ਪਿੰਡ ਦੇ ਸਮੂਹ ਇਕੱਠ ਨਾਲ ਨਾ ਇੱਕ ਮਤਾ ਪਾਇਆ ਗਿਆ ਸੀ ਪਿੰਡ ਵੱਲੋਂ ਵੀ ਜੋ ਵੀ ਮੁੰਡਾ ਕੁੜੀ ਪਿੰਡ 'ਚ ਵਿਆਹ ਕਰਾਉਂਦਾ ਵਾ ਵੀ ਉਹਨੂੰ ਪਿੰਡ 'ਚ ਨਹੀਂ ਰਹਿਣ ਦੇਣਾ, ਉਹ ਪਿੰਡੋਂ ਬਾਹਰ ਜਾ ਕੇ ਜਿੱਥੇ ਆਪਦਾ ਮਰਜ਼ੀ ਰਹਿ ਸਕਦਾ ਵਾ, ਵੀ ਪਿੰਡ ਨੂੰ ਕੋਈ ਇਤਰਾਜ਼ ਨਹੀਂ, ਪਿੰਡੋਂ ਬਾਹਰ ਰਹਿ ਪਏ। ਜੇ ਕੋਈ ਉਹਨਾਂ ਦਾ ਕੋਈ ਮਾਂ ਪਿਓ ਸਪੋਰਟ ਕਰਦਾ ਉਹਨਾਂ ਨੂੰ ਤੇ ਵੀ ਉਹ ਵੀ ਫਿਰ ਉਹਨਾਂ ਦੇ ਨਾਲ ਬਾਹਰ ਜਾ ਕੇ ਰਹਿ ਪੈਣ ਜੀ। ਇਹ ਪਿੰਡ ਵੱਲੋਂ ਸਮੂਹ ਇਕੱਠ ਕਰਕੇ ਇਹ ਪਾਇਆ ਪਾਸ ਕੀਤਾ ਗਿਆ ਸੀ।
ਇਹ ਮਤਾ ਤੁਹਾਨੂੰ ਕਿਉਂ ਕਿਉਂ ਲੋੜ ਪੈ ਗਈ ਪਾਉਣ ਦੀ?
ਸਰ, ਇਹ ਸਾਨੂੰ ਇਹ ਲੋੜ ਤਾਂ ਪੈ ਗਈ ਵੀ ਸਾਡੇ ਪਿੰਡ ਦੇ ਵਿੱਚ ਨਾ ਵੀ ਬਹੁਤ ਮੁੰਡੇ ਕੁੜੀਆਂ ਆਪਸ ਵਿੱਚ ਆਂਢ ਗੁਆਂਢ ਵਿਆਹ ਕਰਵਾਈ ਜਾਂਦੇ ਸੀ ਤੇ ਪਿੰਡ ਦੇ ਵਿੱਚੋਂ ਤਾਂ ਜੀ ਕੋਈ ਚਾਚਾ ਤਾਇਆ ਤਾਂ ਰਹਿ ਹੀ ਨਹੀਂ ਜਾਣਾ ਸੀਗਾ। ਫਿਰ ਤਾਂ ਤੁਹਾਨੂੰ ਪਤਾ ਹੀ ਹੈ ਵੀ ਅੱਗੇ ਚਾਚੇ ਦੇ ਥਾਂ ਤੇ ਮਾਮਾ ਹੀ ਬਣਨਾ ਜੀ। ਤਾਂ ਇਸ ਕਰਕੇ ਅਸੀਂ ਆਪਦੇ ਪਿੰਡ ਨੂੰ ਬਚਾਉਣ ਖਾਤਰ ਇਹ ਪਾਇਆ ਸੀਗਾ ਜੀ।
ਹੁਣ ਅੱਜ ਕੀ ਹੋਇਆ ਜਿਹੜਾ ਪਰਿਵਾਰ ਦੇ ਨਾਲ ਘਟਨਾ?
ਇਹ ਜੀ ਚਾਰ ਮਹੀਨੇ ਪਹਿਲਾਂ ਇਹ ਕੁੜੀ ਗਈ ਸੀ ਸਾਡੇ ਪਿੰਡੋਂ, ਮੁੰਡਾ ਕੁੜੀ ਜਦੋਂ ਨਿਕਲ ਕੇ ਗਏ ਆ, ਇਹ ਮੁੰਡੇ ਦੀ ਮਾਂ ਵੀ ਨਾਲ ਹੀ ਚਲੀ ਗਈ ਸੀਗੀ। ਤੇ ਇਹ ਚਾਰ ਮਹੀਨੇ ਬਾਅਦ ਇਹਨੂੰ ਮੈਂ ਜਦੋਂ ਇਹ ਚਲੀ ਗਈ ਸੀ, ਮੈਂ ਇਹਨੂੰ ਫੋਨ ਕਰਦਾ ਰਿਹਾ, ਪਰ ਇਹਨੇ ਮੇਰਾ ਫੋਨ ਨਹੀਂ ਚੱਕਿਆ। ਇਹਨੇ ਚਲੋ ਮੈਂ ਮੁੜ ਕੇ ਇਹਨੇ ਫੋਨ ਬੰਦ ਕਰਤਾ। ਤੇ ਹੁਣ ਇਹ ਚਾਰ ਮਹੀਨੇ ਬਾਅਦ ਜਦੋਂ ਪਿੰਡ ਆਈ, ਪਤਾ ਲੱਗਿਆ, ਉਹ ਫਿਰ ਜੀ ਜੋ ਕੁੜੀ ਵਾਲਾ ਪਰਿਵਾਰ ਸੀ ਉਹਨਾਂ ਨੇ ਥੋੜ੍ਹਾ ਜਿਹਾ ਇਤਰਾਜ਼ ਉਠਾਇਆ ਇਸ ਗੱਲ ਤੇ ਵੀ ਆਪਣਾ ਸਮੂਹ ਇਕੱਠ ਕਰਕੇ ਮਤਾ ਪਾਇਆ ਸੀ, ਹੁਣ ਉਹ ਪਿੰਡ 'ਚ ਰਹਿ ਰਹੀ ਆ। ਤੇ ਚਲੋ ਅਸੀਂ ਆਪਦਾ ਪੰਚਾਇਤ ਨੇ ਚਲੋ ਉਹਨੂੰ ਕਿਹਾ ਭਾਈ ਤੂੰ ਜਾ ਵੜਾ ਤੇਰੇ ਘਰ ਨੂੰ, ਜਦੋਂ ਹੌਲੀ ਹੌਲੀ ਗੱਲ ਠੰਡੀ ਪੈ ਜਾਊਗੀ ਆਪਾਂ ਕਰ ਲਾਂਗੇ, ਤੂੰ ਕਿਰਾਂ ਪਿੰਡੋਂ ਚਲੀ ਜਾ। ਇਹ ਗੱਲ ਹੋਈ ਹੈ ਜੀ।
ਇਹ ਇਹ ਕੁੜੀ ਦੇ ਮਾਪਿਓ ਨੇ ਅਹ, ਚੱਕਿਆ ਕਦਮ ਵੀ ਕੁੜੀ ਨੂੰ ਕਿਉਂ ਰਹਿ ਰਹੀ ਪਿੰਡ 'ਚ?
ਨਹੀਂ ਨਹੀਂ, ਕੁੜੀ ਤਾਂ ਹੀ ਕੁੜੀ ਤੇ ਮੁੰਡਾ ਤਾਂ ਪਿੰਡ 'ਚ ਰਹਿ ਨਹੀਂ ਨਾ ਰਹੇ। ਇਹ ਮੁੰਡੇ ਦੀ ਮਾਂ ਆਈ ਸੀਗੀ, ਮੁੰਡੇ ਦਾ ਪਿਓ ਤੇ ਜਿਹੜੀ ਮੁੰਡੇ ਦਾ ਭਰਾ ਸੀ ਉਹ ਪਿੰਡ 'ਚ ਹੀ ਰਹਿ ਰਹੇ ਸੀਗੇ।
ਤੁਹਾਡਾ ਕਹਿਣ ਦਾ ਮਕਸਦ ਵੀ ਤੁਸੀਂ ਜਿਹੜਾ ਮਤਾ ਪਾਸ ਕੀਤਾ ਸੀਗਾ ਵੀ ਉਹਦੇ ਜਿਹੜਾ ਵੀ ਇਹਨਾਂ ਦੀ ਸਪੋਰਟ ਕਰੋ, ਅਸੀਂ ਉਹਨੂੰ ਨਹੀਂ ਰਹਿਣ ਦਿਆਂਗੇ, ਉਸ ਮੁੱਦੇ ਨੂੰ ਲੈ ਕੇ ਤੁਸੀਂ ਇਹਨਾਂ ਨੂੰ ਕੀਤਾ?
ਹਾਂਜੀ ਹਾਂਜੀ, ਉਸ ਮੁੱਦੇ ਨੂੰ ਲੈ ਕੇ ਕੀਤਾ।
ਕੀ ਸੀ ਉਹ ਸਾਰਾ ਮੁੱਦਾ, ਦੁਬਾਰਾ ਜਾਣਕਾਰੀ ਦਿਓ।
ਉਹ ਮੁੱਦਾ ਇਹੀ ਸੀ ਵੀ ਪਿੰਡ 'ਚ ਹੀ ਲੜਕਾ ਲੜਕੀ ਆਪਸ ਵਿੱਚ ਵਿਆਹ ਕਰਵਾ ਲੈਂਦੇ ਸੀਗੇ, ਇਸ ਨੂੰ ਸਮੂਹ ਪਿੰਡ ਦਾ ਇਕੱਠ ਕਰਕੇ ਇਹ ਮੁੱਦਾ ਚੱਕਿਆ ਗਿਆ ਸੀਗਾ ਜੀ ਵੀ ਜੋ ਵੀ ਪਿੰਡ ਦਾ ਪਿੰਡ 'ਚ ਵਿਆਹ ਕਰਵਾਊਗਾ ਉਹਨੂੰ ਅਸੀਂ ਇਹ ਪਿੰਡ ਦੇ ਵਿੱਚ ਨਹੀਂ ਰਹਿਣ ਦਿੱਤਾ ਜਾਊਗਾ।
ਤੇ ਤੁਸੀਂ ਇਹਨਾਂ ਨਾਲ ਪਹਿਲਾਂ ਕੋਈ ਗੱਲਬਾਤ ਕੀਤੀ ਵੀ ਤੁਹਾਨੂੰ ਅਸੀਂ ਇੱਥੇ ਰਹਿਣ ਨਹੀਂ ਦੇਣਾ ਜਾਂ ਕੋਈ ਹੋਇਆ ਤੁਹਾਡਾ ਕਿ ਮਤਾ ਹੀ ਪਾਸ ਕੀਤਾ ਸੀ?
ਨਹੀਂ ਨਹੀਂ, ਇਹ ਮਤਾ ਤਾਂ ਜੀ ਜਦੋਂ ਪੰਚਾਇਤ ਬਣੀ ਉਦੋਂ ਹੀ ਪਾਤਾ ਸੀ ਨਾ।
ਪਰ ਮਤੇ ਬਾਰੇ ਜਾਣਕਾਰੀ ਹੈਗੀ ਪਿੰਡ ਵਾਸੀਆਂ ਨੂੰ?
ਸਾਰੇ ਪਿੰਡ ਵਾਸੀਆਂ ਨੂੰ ਜਾਣਕਾਰੀ ਹੈ ਜੀ, ਸਮੂਹ ਇਕੱਠ ਕਰਕੇ ਮਤਾ ਪਾਇਆ ਗਿਆ।